ਜਿਹੜੀ ਪਾਪੂਲੇਸ਼ਨ ਜਿਨ੍ਹਾਂ ਨੂੰ ਲੱਗਦੀ ਆ ਵੀ ਨਹੀਂ, ਇਹ ਇੱਥੇ ਇੱਥੇ ਡਿਜ਼ਰਵ ਹੀ ਨਹੀਂ ਸੀ ਕਰਦੇ ਜਾਂ ਇੱਥੇ ਹੋਣੇ ਨਹੀਂ ਚਾਹੀਦੇ। ਉੱਨੀ ਸੌ ਅੱਠ 'ਚ ਜਿਹੜੇ ਇੱਥੇ ਮਾਈਗ੍ਰੈਂਟਸ ਆਏ, ਉਹਨਾਂ ਨਾਲ ਕੀ ਧੱਕੇ ਹੋਏ, ਉਦੋਂ ਬਾਅਦ ਕੀ, ਜੇ ਫਿਲਮਾਂ ਵੀ ਬਣਦੀਆਂ ਜਾਂ ਕੋਈ ਕੰਮ ਵੀ ਹੁੰਦਾ ਤਾਂ ਜਿਹੜੀ ਪਾਸਟ ਦੀ ਹਿਸਟਰੀ ਆ ਉਹਦੇ 'ਤੇ ਹੁੰਦੇ ਆ। ਇੱਕ ਧਿਰ ਦੇ ਨਾਲ ਤੁਸੀਂ ਸੰਵਾਦ ਕਰਦੇ ਹੋ, ਉਹਨਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦਾ ਪੱਖ ਸੁਣਦੇ ਹੋ, ਤੁਹਾਨੂੰ ਉਹਦੇ ਵਿੱਚ ਕਾਫੀ ਚੀਜ਼ਾਂ ਲੱਗਦਾ ਵੀ ਹਾਂ, ਇਹ ਇਹ ਤਾਂ ਸੈਂਸ ਬਣਦੀ ਹੈ, ਜੈਨੂਅਨ ਆ। ਇੰਟਰਨੈਸ਼ਨਲ ਸਟੂਡੈਂਟ ਆ, ਉਹਨਾਂ ਦੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਵਾ, ਪਰ ਉਹਦੇ ਜਿਹੜੇ ਸਮੱਸਿਆ ਨੂੰ ਦੇਖਣ ਦੇ ਨੁਕਤਾ ਨਜ਼ਰੀਆ, ਜਿਹੜਾ ਉਹਦੇ ਐਂਗਲ ਨੇ, ਉਹ ਅਲੱਗ-ਅਲੱਗ ਨੇ।
ਦੋਸਤੋ, ਮਾਰਨਿੰਗ ਸ਼ੋਅ ਦੇ ਸੈਗਮੈਂਟ B C nine A M ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਸੈਗਮੈਂਟ ਦੇ ਵਿੱਚ ਅੱਜ ਅਸੀਂ ਸਰਦਾਰ ਸੁਖਦੀਪ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਨੀ ਹੈ। ਇੱਕ ਡਾਕੂਮੈਂਟਰੀ ਇਹਨਾਂ ਨੇ ਬਣਾਈ ਹੈ, ਏਲੀਨੇਸ਼ਨ। ਏਲੀਨੇਸ਼ਨ ਕੀ ਹੈ, ਡਾਕੂਮੈਂਟਰੀ ਕਿੱਥੇ ਦੇਖੀ ਜਾ ਸਕਦੀ ਹੈ, ਇਸ ਡਾਕੂਮੈਂਟਰੀ ਦੇ ਵਿੱਚ ਖਾਸ ਕੀ ਹੈ, ਆਪਾਂ ਸੁਖਦੀਪ ਸਿੰਘ ਹੋਣਾਂ ਨਾਲ ਗੱਲਬਾਤ ਕਰਦੇ ਹਾਂ। ਸੁਖਦੀਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰ ਜੀ।
ਸੁਖਦੀਪ ਸਿੰਘ ਜੀ, ਇਹ ਦੱਸਿਓ ਕਿ ਇਹ ਡਾਕੂਮੈਂਟਰੀ ਬਣਾਉਣ ਦਾ ਸਬੱਬ ਕੀ ਹੈ ਜਾਂ ਇਹ ਕਿਉਂ ਬਣਾਈ ਗਈ ਹੈ ਤੇ ਕਾਹਦੇ ਬਾਰੇ ਹੈ ਜੀ ਇਹ?
ਹਾਂਜੀ ਵੀਰ ਜੀ, ਇਹ ਡਾਕੂਮੈਂਟਰੀ ਬੇਸਿਕਲੀ ਜਿਹੜਾ ਅੱਜ ਕਰੰਟ ਇਸ਼ੂ ਜੋ ਆਪਣੇ ਆਲੇ ਦੁਆਲੇ ਆਪਾਂ ਦੇਖ ਰਹੇ ਹਾਂ ਇਮੀਗ੍ਰੇਸ਼ਨ ਨੂੰ ਲੈ ਕੇ, ਖਾਸ ਕਰਕੇ ਜਿਹੜੇ ਟੈਂਪਰੇਰੀ ਫੋਰਨ ਨੈਸ਼ਨਲ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਮੇਨਲੀ ਇੰਟਰਨੈਸ਼ਨਲ ਸਟੂਡੈਂਟ ਆ ਜਾਂਦੇ ਆ ਜਾਂ ਵਰਕ ਪਰਮਿਟ, ਉਹਨਾਂ ਨੂੰ ਲੈ ਕੇ।
ਅੱਛਾ ਜੀ।
ਪਰ ਇੱਕ ਜਿਹੜਾ ਮਾਹੌਲ ਆ ਉਹ ਓਵਰਆਲ ਟੋਟਲੀ ਐਂਟੀ ਇਮੀਗ੍ਰੈਂਟਸ ਹੈਗਾ ਵਾ। ਸੋ ਇਹਦਾ ਜਿਹੜਾ ਮੇਨ ਸਬਜੈਕਟ ਹੈਗਾ ਉਹ ਇਹਦੇ ਅਰਾਊਂਡ ਹੈਗਾ, ਕਿਉਂਕਿ ਆਪਾਂ ਨੂੰ ਪਤਾ ਖਾਸ ਕਰਕੇ ਜਿਹੜੇ ਆਪਾਂ ਵੀਰ ਭੈਣ ਸਰੀ ਜਾਂ ਬਰੈਂਪਟਨ ਵਰਗੇ ਏਰੀਏ 'ਚ ਰਹਿੰਦੇ ਹਾਂ, ਇੱਕ ਬਹੁਤ ਵੱਡੀ ਗਿਣਤੀ ਆ ਖਾਸ ਕਰਕੇ ਇਹਨਾਂ ਸ਼ਹਿਰਾਂ 'ਚ ਅਤੇ ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਆ, ਉਹਨਾਂ ਦੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਵਾ, ਪਰ ਉਹਦੇ ਜਿਹੜੇ ਸਮੱਸਿਆ ਨੂੰ ਦੇਖਣ ਦੇ ਨੁਕਤਾ ਨਜ਼ਰੀਆ, ਜਿਹੜਾ ਉਹਦੇ ਐਂਗਲ ਨੇ, ਉਹ ਅਲੱਗ-ਅਲੱਗ ਨੇ। ਜਦੋਂ ਤਾਂ ਤੁਸੀਂ ਪੁਰਾਣੇ ਜਿਹੜੇ ਇੱਥੇ ਤੀਹ ਚਾਲੀ ਪੰਜਾਹ ਸਾਲ ਤੋਂ ਸੈਟਲਡ ਬੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਸਾਰੀ ਚੀਜ਼ ਨੂੰ ਇੱਕ ਹੋਰ ਰੂਪ ਵਿੱਚ ਦੇਖ ਰਹੇ ਆ।
ਹੂੰ
ਪਰ ਜਦੋਂ ਹੀ ਤੁਸੀਂ ਉਹ ਜਿਹੜੇ ਵਿਦਿਆਰਥੀ ਆ, ਤੁਸੀਂ ਉਹਨਾਂ ਨਾਲ ਬੈਠਦੇ ਆ, ਉਹਨਾਂ ਦਾ ਵੀ ਇੱਕ ਆਪਦਾ ਇੱਕ ਐਂਗਲ ਆ, ਪਰ ਬੜੇ ਕੰਟਰਾਸਟ ਆ ਦੋਨੇ।
ਹੂੰ
ਸੋ ਇਹਦੇ ਵਿੱਚ, ਇਹ ਫਿਲਮ ਦੇ ਵਿੱਚ ਦੋਨੇ ਪੱਖਾਂ ਨੂੰ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਗਈ ਆ। ਦੋਨੇ ਸਾਈਡ ਦੇ ਇਸ਼ੂਸ ਕੀ ਨੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਆ, ਅਤੇ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਦਰਅਸਲ ਹਕੀਕਤ ਨੇ, ਕਿਹੜੀਆਂ ਚੀਜ਼ਾਂ ਇੱਕ ਨੈਰੇਟਿਵ ਦਾ ਪਾਰਟ ਨੇ, ਸਿਰਫ ਉਹ ਕਿਸੇ ਖਾਸ
ਜੀ।
ਚੀਜ਼ ਨੂੰ ਲੈ ਕੇ ਉਹ ਨੈਰੇਟਿਵ ਬਿਲਡਿਆ ਜਾ ਰਿਹਾ, ਉਹ ਕੀ ਆ। ਸੋ ਇਹ ਸਾਰੇ ਟੋਟਲ ਇਸ਼ੂ ਨੂੰ ਤੇ ਇੱਕ ਕੰਪਰੀਹੈਂਸਿਵ ਲੁੱਕ ਆ ਵੀ ਇਹ ਐਕਚੁਅਲ ਹੈ ਕੀ ਆ ਤੇ ਅੱਜ ਅਸੀਂ ਇਹਦੇ ਵਿੱਚੋਂ ਜੇ ਮੂਵ ਫਾਰਵਰਡ ਕਰਨਾ ਤਾਂ ਕਿਵੇਂ ਕਰ ਸਕਦੇ ਹਾਂ।
ਇਹਦੇ ਲੇਖਕ ਨਿਰਦੇਸ਼ਕ ਤੁਸੀਂ ਹੋ ਜੀ?
ਹਾਂਜੀ ਵੀਰ ਜੀ।
ਤੇ ਇਹ ਕਿੱਥੇ ਦੇਖੀ ਜਾ ਸਕਦੀ ਹੈ ਸਾਡੇ ਦਰਸ਼ਕ ਦੇਖਣਾ ਚਾਹਣ?
ਹਾਂਜੀ, ਆਪਣੇ ਜਿਹੜੇ ਲੋਅਰ ਮੇਨ ਲੈਂਡ ਦੇ ਵਿੱਚ ਅਕਤੂਬਰ ਬਾਰਾਂ ਨੂੰ ਲੈਂਗਲੀ ਦੇ ਵਿੱਚ ਜਿਹੜਾ ਕੁਇੰਟਲਨ ਯੂਨੀਵਰਸਿਟੀ ਕਾਲਜ ਦਾ ਲੈਂਗਲੀ ਕੈਂਪਸ ਆ, ਉਹਦੇ ਆਡੀਟੋਰੀਅਮ ਦੇ ਵਿੱਚ ਅਕਤੂਬਰ ਬਾਰਾਂ ਨੂੰ ਇਹਦੇ ਦੋ ਸ਼ੋਅ ਹੈਗੇ ਆ, ਇੱਕ ਵਜੇ ਦੁਪਹਿਰ ਬਾਅਦ ਤੇ ਦੂਸਰਾ ਸ਼ਾਮ ਨੂੰ ਚਾਰ ਵਜੇ, ਉੱਥੇ ਦੇਖੀ ਜਾ ਸਕਦੀ ਹੈ।
ਅੱਛਾ ਜੀ। ਇਹਦੀ ਕੋਈ ਐਂਟਰੀ ਉੱਥੇ, ਟਿਕਟ ਜਾਂ ਇਹਦਾ ਕੀ ਪ੍ਰੋਸੀਜਰ ਹੈ ਜਾਣ ਦਾ ਜੀ?
ਹਾਂਜੀ, ਉਹਦੇ ਲਈ ਆਨਲਾਈਨ ਉਹਦੀਆਂ ਟਿਕਟਸ ਅਵੇਲੇਬਲ ਹੈਗੀਆਂ, ਸਤਲੁਜ ਡੋਟ ਕੌਮ, ਉਹ ਨੰਬਰ ਸੱਤ ਜਿਹੜਾ ਛੇ ਤੋਂ ਬਾਅਦ ਸੱਤ ਹੁੰਦਾ, ਸਤਲੁਜ L U J dot com.
ਅੱਛਾ ਜੀ।
ਜਦੋਂ ਤੁਸੀਂ ਉੱਥੇ ਜਾਓਗੇ, ਉੱਥੇ ਉਹਦੀ ਉਹਦੇ ਲੈਂਡਿੰਗ ਪੇਜ ਦੇ ਉੱਤੇ ਉਹਦੀ ਟਿਕਟ ਬਾਏ ਕਰਨ ਦੀ ਆਪਸ਼ਨ ਹੈਗੀ
ਕਿੰਨੇ ਦੀ ਟਿਕਟ ਹੈ ਜੀ ਇਹ?
ਆ। ਵੀਹ ਡਾਲਰ ਦੀ ਟਿਕਟ ਹੈ ਜੀ ਇਹਦੀ।
ਤੇ ਕੋਈ ਕੰਟੈਕਟ ਨੰਬਰ ਜਿੱਥੇ ਕੀਤਾ ਜਾ ਸਕਦਾ ਜੀ?
ਹਾਂਜੀ, ਇਹਦੇ 'ਤੇ ਮੈਨੂੰ ਰੀਚ ਕੀਤਾ ਜਾ ਸਕਦਾ, ਵੈਬਸਾਈਟ 'ਤੇ ਵੀ ਕੰਟੈਕਟ ਹੈਗਾ, ਉਹ ਹੈਗਾ ਛੇ ਸੌ ਚਾਰ ਪੰਜ ਸੌ ਸੈਂਤੀ ਇਕਵੰਜਾ ਇਕਾਨਵੇਂ।
ਤੇ ਇਹਦਾ ਮਤਲਬ ਤੁਹਾਨੂੰ ਕੀ ਲੱਗਦਾ ਇਹਦੀ ਲੋੜ ਕੀ ਆ ਡਾਕੂਮੈਂਟਰੀ ਦੀ ਇਸ ਵੇਲੇ, ਜਾਂ ਜਿਹੜੀ ਤੁਸੀਂ ਡਾਕੂਮੈਂਟਰੀ ਬਣਾਈ ਆ ਇਹ ਉਹਨਾਂ ਟੈਂਪਰੇਰੀ ਫੋਰਨ ਵਰਕਰਸ ਲਈ ਆ, ਇੱਥੇ ਵਾਲੇ ਲੋਕਾਂ ਲਈ ਆ, ਜਾਂ ਇਹਦੀ ਟਾਰਗੇਟ ਟਾਰਗੇਟ ਆਡੀਅੰਸ ਕਿਹੜੀ ਹੈ ਤੇ ਤੁਸੀਂ ਇਹਦਾ ਮਕਸਦ ਕੀ ਸਮਝਦੇ ਵੀ ਇਹਦੇ ਨਾਲ ਹੋਊਗਾ ਕੀ?
ਹਾਂਜੀ, ਇਹਦਾ ਮਕਸਦ ਬੇਸਿਕਲੀ ਵੀਰ ਜੀ ਮੈਂ ਇਹ ਮਹਿਸੂਸ ਕੀਤਾ ਵੀ ਜ਼ਿਆਦਾਤਰ ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ, ਸਪੈਸ਼ਲੀ ਆਰਟ ਦੇ ਖੇਤਰ ਦੇ ਵਿੱਚ, ਤਾਂ ਉਹ ਜਿਹੜੀ ਬੀਤੇ ਹੋਏ ਦੀ ਹਿਸਟਰੀ ਦੀ ਗੱਲ, ਚਾਹੇ ਉਹ ਕੋਈ ਅਸੀਂ ਉੱਨੀ ਸੌ ਅੱਠ 'ਚ ਜਿਹੜੇ ਇੱਥੇ ਮਾਈਗ੍ਰੈਂਟਸ ਆਏ ਉਹਨਾਂ ਨਾਲ ਕੀ ਧੱਕੇ ਹੋਏ, ਉਦੋਂ ਬਾਅਦ ਕੀ, ਜੇ ਫਿਲਮਾਂ ਵੀ ਬਣਦੀਆਂ ਜਾਂ ਕੋਈ ਕੰਮ ਵੀ ਹੁੰਦਾ ਤਾਂ ਜਿਹੜੀ ਪਾਸਟ ਦੀ ਹਿਸਟਰੀ ਆ ਉਹਦੇ 'ਤੇ ਹੁੰਦੇ ਆ। ਅੱਜ ਰੈਜ਼ੀਡੈਂਸ਼ੀਅਲ ਸਕੂਲਾਂ ਦੀ ਗੱਲ ਦੇਖ ਲਓ, ਉਹ ਉਹਨਾਂ 'ਤੇ ਗੱਲ ਕਰਨੀ ਬਣਦੀ ਹੁੰਦੀ ਆ ਕਿਉਂਕਿ ਇਤਿਹਾਸ ਤੋਂ ਤੁਸੀਂ ਬਹੁਤ ਕੁਝ ਸਿੱਖਦੇ ਹੋ, ਜਿਹੜੀਆਂ ਖਾਸ ਕਰਕੇ ਗਲਤੀਆਂ ਤੋਂ। ਪਰ ਉਹਦੇ ਨਾਲ ਨਾਲ ਜੇ ਤੁਹਾਡੇ ਸਾਹਮਣੇ, ਜਿਵੇਂ ਆਪਾਂ ਕਹਿੰਦੇ ਹਾਂ ਵੀ ਤੁਹਾਡੇ ਨੱਕ ਦੇ ਥੱਲੇ, ਤੁਹਾਡੀਆਂ ਅੱਖਾਂ ਦੇ ਮੂਹਰੇ ਕੋਈ ਚੀਜ਼ ਜਿਹੜੀ ਰੋਂਗ ਹੋ ਰਹੀ ਆ ਕਿਸੇ ਵੀ ਲੈਵਲ 'ਤੇ, ਉਸ ਦੇ ਉੱਤੇ ਗੱਲ ਕਰਨੀ ਤਾਂ ਕਿ ਉਦੋਂ ਉਹ 'ਤੇ ਕੋਈ ਸੌ ਸਾਲ ਬਾਅਦ, ਪੰਜਾਹ ਸਾਲ ਬਾਅਦ ਉਹਨੂੰ ਆਪਾਂ ਫਿਰ ਦੇਖੀਏ, ਨਹੀਂ ਆਹ ਗਲਤ ਹੋ ਗਿਆ ਸੀ ਜਾਂ ਇਹਦੇ ਵਿੱਚ ਬੰਦਿਆਂ ਦੇ ਨਾਲ ਧੱਕਾ ਹੋ ਗਿਆ ਸੀ ਜਾਂ ਘਾਣ ਹੋ ਗਿਆ ਮਨੁੱਖਤਾ ਦਾ ਕਿਸੇ ਕਿਸਮ ਦਾ, ਉਹਦੀ ਬਜਾਏ ਉਹਨੂੰ ਜੇ ਉਸ ਸਮੇਂ 'ਤੇ ਉਹਦੇ 'ਤੇ ਪ੍ਰੀਵੈਂਟਿਵ ਮੈਜਰ ਲਏ ਜਾਣ, ਕਰੈਕਟਿਵ ਐਕਸ਼ਨ ਹੋ ਸਕੇ, ਤਾਂ ਉਹਦੇ ਵਿੱਚ ਹੋ ਸਕਦਾ ਆਪਾਂ ਸਾਰੇ ਇਸ ਗੱਲ ਤੋਂ ਭਲੀ ਭਾਂਤੀ ਜਾਣਦੇ ਹਾਂ ਵੀ ਹਰ ਮਹੀਨੇ ਦੋ ਮਹੀਨੇ ਬਾਅਦ ਆਪਾਂ ਨੂੰ ਕੋਈ ਇੱਕ ਇੰਟਰਨੈਸ਼ਨਲ ਸਟੂਡੈਂਟ ਦੇ ਸੁਸਾਈਡ ਦੀ ਖਬਰ ਮਿਲ ਜਾਂਦੀ ਹੈ।
ਬਿਲਕੁਲ।
ਪੰਜਾਬ ਦੇ ਵਿੱਚ ਇੱਕ ਕਿਸਾਨ ਫਾਹਾ ਲੈਂਦਾ ਤੇ ਨਿਊਜ਼ ਕਿਸ ਤਰੀਕੇ ਦੇ ਨਾਲ ਉਹ ਫਲੈਸ਼ ਕਰਦੀ ਆ, ਆਪਾਂ ਨੂੰ ਪਤਾ ਲੱਗਦਾ। ਉਹੀ ਕਿਸਾਨਾਂ ਦੇ ਧੀ ਪੁੱਤ ਬੱਚੇ ਆ ਇਹ, ਪਰ ਆਪਣੇ ਬਿਲਕੁਲ ਆਪਣੇ ਆਲੇ ਦੁਆਲੇ ਹੋ ਰਹੀ ਆ। ਆਪਣੀ ਉਸ ਚੀਜ਼ ਨੂੰ ਗਹਿਰਾਈ 'ਚ ਜਾ ਕੇ ਦੇਖਣਾ, ਉਹਦੇ ਕਾਰਨ ਦੇਖਣੇ, ਤਾਂ ਕਿ ਕੀ ਅਸੀਂ ਕੋਈ ਰੋਲ ਡਿਫਰੈਂਟ ਕਰ ਸਕਦੇ ਹਾਂ ਜਿਹਦੇ ਵਿੱਚ ਜਿਹੜੀ ਹਿਊਮੈਨਿਟੀ ਦਾ ਲਾਸ ਹੋ ਰਿਹਾ ਉਹਨੂੰ ਪ੍ਰੀਵੈਂਟ ਕੀਤਾ ਜਾ ਸਕੇ। ਇਹ ਇਹ ਇਹਦਾ ਵੱਡਾ ਮਕਸਦ ਆ।
ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਵੀ ਹੋ ਰਿਹਾ, ਇਹ ਇਮੀਗ੍ਰੇਟਸ ਦਾ ਆਉਣਾ ਫਿਰ ਜਾਣਾ, ਔਰ ਜਦੋਂ ਦਾ ਸਾਡਾ ਸੌ ਸਾਲ ਦਾ ਇਤਿਹਾਸ ਆ, ਇਸ ਵੇਲੇ ਸਰਕਾਰਾਂ ਦੀ ਭੂਮਿਕਾ ਜਾਂ ਜਿਹੜਾ ਜਿਹੜਾ ਐਡਮਿਨਿਸਟ੍ਰੇਸ਼ਨ ਆ ਜਾਂ ਜਿਹੜੇ ਲਾ ਮੇਕਰ ਨੇ ਉਹਨਾਂ ਦੀ ਭੂਮਿਕਾ ਠੀਕ ਨਹੀਂ ਹੈ, ਉਹਦੇ ਕਰਕੇ ਗੜਬੜ ਆ ਜਾਂ ਕੋਈ ਗੜਬੜ ਹੈ ਇਹਦੇ ਵਿੱਚ?
ਗੜਬੜ ਤਾਂ ਯਕੀਨਨ ਆ ਇਹਦੇ ਵਿੱਚ। ਇੱਕ ਜੇ ਤਾਂ ਅਸੀਂ ਇੱਕ ਨੈਰੇਟਿਵ ਨੂੰ ਫਾਲੋ ਕਰਦੇ ਹਾਂ, ਜਿਹੜਾ ਮੇਰੇ ਫਿਲਮ ਬਣਾਉਣ ਦਾ ਵੀ ਮਕਸਦ ਇਹ ਸੀਗਾ, ਤੁਸੀਂ ਜਦੋਂ ਇੱਕ ਧਿਰ ਦੇ ਨਾਲ ਤੁਸੀਂ ਸੰਵਾਦ ਕਰਦੇ ਹੋ, ਉਹਨਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦਾ ਪੱਖ ਸੁਣਦੇ ਹੋ, ਤੁਹਾਨੂੰ ਉਹਦੇ ਵਿੱਚ ਕਾਫੀ ਚੀਜ਼ਾਂ ਲੱਗਦਾ ਵੀ ਹਾਂ ਇਹ ਇਹ ਤਾਂ ਸੈਂਸ ਬਣਦੀ ਹੈ, ਜੈਨੂਅਨ ਆ। ਸਿਮਿਲਰਲੀ ਦੂਜੇ ਦੇ, ਪਰ ਉਹ ਆਪਸ ਵਿੱਚ ਕੋਈ ਉਹਦੇ ਵਿੱਚ ਮਿਊਚੁਅਲ ਗਰਾਊਂਡ।
ਧਿਰਾਂ ਕਿਹੜੀਆਂ ਮੰਨਦੇ ਹੋ ਤੁਸੀਂ ਦੋ?
ਤੇਰਾ ਸਟੇਟ ਇੱਕ, ਜਿਹੜੇ ਪਾਲਿਸੀ ਮੇਕਰਸ, ਜਿਹੜੇ ਉਹਦੀ ਇਫੈਕਟਿਵ ਧਿਰ ਹੈਗੀ ਆ ਉਹ ਹੈਗਾ ਸਟੂਡੈਂਟਸ, ਤੇ ਤੀਸਰੀ ਧਿਰ ਦੇ ਤੌਰ ਤੇ ਜਿਹੜੇ ਐਕਚੁਅਲ ਧਿਰ ਹੋਣੀ ਨਹੀਂ ਚਾਹੀਦੀ ਪਰ ਉੱਭਰ ਰਹੀ ਆ, ਜਿਹੜੇ ਉਹ ਹੈਗੇ ਪੁਰਾਣੇ ਸੈਟਲਰਸ ਬੰਦੇ ਜਿਹੜੇ ਪਹਿਲਾਂ ਆਏ ਹੋਏ ਆ, ਜਿਹੜੇ ਚਾਹੇ ਉਹਦੇ ਵਿੱਚ ਮੇਨਲੀ ਕੋਕੇਸ਼ੀਅਨ ਹੈਗੇ ਆ, ਜਿਨ੍ਹਾਂ ਨੂੰ ਇਹ ਲੱਗ ਰਿਹਾ ਵੀ ਸਾਡਾ ਮੁਲਕ ਸਾਤੋਂ ਖੋਹਿਆ ਗਿਆ।
ਹੂੰ
ਤੁਸੀਂ ਸਲੋਗਨਿੰਗ ਦੇਖੋ, ਗੈਟ ਕੈਨੇਡਾ ਬੈਕ ਹੈ ਨਾ, ਚਾਰੇ ਬੰਨੇ U S A, Australia, England, ਉਹ ਸਾਰੇ ਪਾਸੇ ਉਹ ਇੱਕ ਤਰੀਕੇ ਨਾਲ ਜਿਹੜੇ ਦੂਸਰੇ ਖਾਸ ਕਰਕੇ ਜੇ ਮੈਂ ਸਿੱਧੇ ਸ਼ਬਦਾਂ 'ਚ ਕਹਾਂ ਰੰਗਦਾਰ ਜਿਹੜੇ ਬੰਦੇ ਆ, ਉਹਨਾਂ ਨੂੰ ਜਿਵੇਂ ਉਹ ਏਲੀਅਨਸ ਹੁੰਦੇ ਆ, ਜਿਵੇਂ ਉਹਨਾਂ ਨੇ ਆ ਕੇ ਕੁਛ ਉਹਨਾਂ ਦਾ ਖੋਹ ਲਿਆ ਹੁੰਦਾ ਜਾਂ ਉਹ ਉਹਨਾਂ ਤੋਂ ਉਹਨਾਂ ਦਾ ਮੁਲਕ ਕਬਜ਼ੇ 'ਚ ਕਰ ਲਿਆ, ਉਸ ਤਰੀਕੇ ਦੇ ਸਲੋਗਨਸ ਦੇ ਨਾਲ ਇੱਕ ਉਹ ਆਪਸ ਵਿੱਚ ਉਹ ਇਕੱਠੇ ਹੋ ਰਹੇ ਆ।
ਹੂੰ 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 ਹੂੰ
ਪਰ ਉਹ ਜਿਹੜੇ ਇਕੱਠੇ ਹੋਣ ਦੀ ਵਜ੍ਹਾ ਦੇ ਵਿੱਚ ਇਕਨੋਮਿਕ ਜਾਂ ਜਿਹੜੀਆਂ ਆਪਾਂ ਨੂੰ ਖਾਸ ਕਰਕੇ ਮੁਸ਼ਕਲਾਂ ਦੀਂਹਦੀਆਂ ਉਹ ਇਕੱਲੀਆਂ ਨਹੀਂ ਹੈਗੀਆਂ, ਉਹਦੇ ਵਿੱਚ ਇੱਕ ਸੁਪਰਮੇਸੀ ਦੀ ਇੱਕ ਇੱਕ ਤਰੀਕੇ ਨਾਲ ਕਿਸੇ ਸਿਸਟਮ ਨੂੰ ਕੰਟਰੋਲ ਕਰਨ ਦੀ ਵੀ ਗੱਲ ਹੈਗੀ ਆ।
ਹੂੰ
ਸੋ ਉਹ ਆਪਦੇ ਆਪ ਇੱਕ ਧਿਰ ਆ, ਇੱਕ ਪਾਲਿਸੀ ਮੇਕਰ ਹੋ ਗਏ, ਇੱਕ ਜਿਹੜੇ ਬੰਦੇ ਅਫੈਕਟਡ ਆ, ਇੱਕ ਜਿਹੜੇ ਜਿਹੜੀ ਪਾਪੂਲੇਸ਼ਨ ਜਿਨ੍ਹਾਂ ਨੂੰ ਲੱਗਦੀ ਆ ਵੀ ਨਹੀਂ ਇਹ ਇੱਥੇ ਇੱਥੇ ਡਿਜ਼ਰਵ ਹੀ ਨਹੀਂ ਸੀ ਕਰਦੇ ਜਾਂ ਇੱਥੇ ਹੋਣੇ ਨਹੀਂ ਚਾਹੀਦੇ। ਸੋ ਤਿੰਨ ਤਰੀਕੇ ਦੀਆਂ ਧਿਰਾਂ ਮੇਰੇ ਹਿਸਾਬ ਨਾਲ ਬਣਦੀਆਂ ਇਹਦੇ ਵਿੱਚ।
ਇਹ ਜਿਹੜੇ ਇੱਕ ਤਾਂ ਸਪਸ਼ਟ ਰੂਪ ਦੇ ਵਿੱਚ ਚਲੋ ਜਿਹੜੇ ਇੱਥੇ ਦੇ ਸੀਗੇ ਉਹਨਾਂ ਨੂੰ ਲੱਗਦਾ ਕਿ ਸਾਡੀ ਧਰਤੀ ਹੈ, ਇਹ ਬਾਹਰੋਂ ਆ ਗਏ, ਰੰਗਦਾਰ ਲੋਕ ਆ ਗਏ, ਪਰ ਜਿਹੜੇ ਸਰਵੇ ਕੀਤੇ ਗਏ ਆ ਉਹਦੇ ਵਿੱਚ ਜਿਹੜੇ ਜਿੱਦਾਂ ਅਸੀਂ ਇੱਥੇ ਸਿਟੀਜ਼ਨ ਜਾਂ ਇੱਥੇ ਦੇ ਪੱਕੇ ਆ, ਉਹਨਾਂ ਦੇ ਵਿੱਚ ਜਿਹੜੇ ਇਹ ਟੈਂਪਰੇਰੀ ਚਾਹੇ ਵਰਕਰ ਨੇ ਚਾਹੇ ਸਟੂਡੈਂਟਸ ਨੇ, ਉਹ ਜਿਹੜੀ ਨਫ਼ਰਤ ਜਾਂ ਨਫ਼ਰਤ ਨਹੀਂ ਕਹਿ ਸਕਦੇ ਕਿ ਉਹ ਇਸ ਗੱਲ ਨਾਲ ਸਹਿਮਤ ਨਹੀਂ ਆ ਵੀ ਇਹ ਇੱਥੇ ਕਿਉਂ ਆ ਗਏ, ਉਹਨਾਂ ਦੇ ਵਿੱਚੋਂ ਜਿਹੜੇ ਨੰਬਰਸ ਆ ਉਹ ਜ਼ਿਆਦਾ ਆ ਰਹੇ ਆ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਨਾਂ ਦੇ ਵਿੱਚ ਵੀ ਹੈਗੇ ਆ ਕਿ ਗਲਤ ਹੋਇਆ, ਪਰ ਜਿਹੜੇ ਸਾਡੇ ਹੈਗੇ ਆ ਉਹਨਾਂ 'ਚ ਨੰਬਰ ਜ਼ਿਆਦਾ ਨੇ।
ਹਾਂਜੀ, ਇਹ ਬੜਾ ਦੇਖਣ ਨੂੰ ਬਹੁਤ ਇੰਟਰਸਟਿੰਗ ਚੀਜ਼ ਹੈਗੀ ਆ ਇਹ, ਤੇ ਵੀ ਕਿਉਂ। ਇੱਕ ਤਾਂ ਜਿਵੇਂ ਤੁਸੀਂ ਕਿਹਾ ਜਿੰਨਾ ਜਿਹੜੇ ਪਹਿਲਾਂ ਹੀ ਸਮਝਦੇ ਆ ਵੀ ਇਹ ਅਦਰਸ ਨੇ, ਹਨਾ, ਇੱਕ ਹੈਗਾ ਆਪਾਂ ਅਦਰਸ ਨਹੀਂ ਹੈਗੇ, ਆਪਾਂ ਤਾਂ ਇੱਕ ਇੱਕੋ ਹੀ ਆ, ਪਰ ਉਹਦੇ ਵਿੱਚ ਸਿਰਫ ਇੱਕ ਟਾਈਮ ਦਾ ਫਰਕ ਹੈਗਾ ਵੀ ਉਹਦੇ ਵਿੱਚ ਇਹ ਚੀਜ਼ਾਂ ਕਿਉਂ ਆ।
ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਉਹਦੇ ਵਿੱਚ ਇੱਕ ਵੱਡਾ ਰੋਲ ਹੈਗਾ ਨੈਰੇਟਿਵਸ ਦਾ, ਤੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਮੁਸ਼ਕਲਾਂ ਵਾ, ਜਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਅੱਜ ਕਮਿਊਨਿਟੀ ਜਾਂ ਜਿਹੜੀ ਪਾਪੂਲੇਸ਼ਨ ਲੰਘ ਰਹੀ ਆ, ਹਾਊਸਿੰਗ ਕ੍ਰਾਈਸਿਸ ਹੋ ਗਿਆ, ਹੈਲਥ ਕੇਅਰ ਕ੍ਰਾਈਸਿਸ ਹੋ ਗਿਆ, ਅਫੋਰਡੇਬਿਲਿਟੀ ਇਸ਼ੂ ਹੋ ਗਿਆ, ਇਹਨਾਂ ਨੂੰ ਜਿਸ ਤਰੀਕੇ ਦੇ ਨਾਲ ਟਾਈ ਕੀਤਾ ਵੀ ਇਹ ਸਿਰਫ ਇੱਕੋ ਹੀ ਕਾਰਨ ਆ ਇਹ ਬੰਦੇ,
ਹੂੰ
ਜੇ ਇਹ ਨਾ ਹੋਣ ਤਾਂ ਇਹ ਸਾਰੀ ਸਮੱਸਿਆ ਦਾ ਬੇਸਿਕਲੀ ਜੜ੍ਹ ਹੀ ਇਹ ਆ, ਕਾਰਨ ਹੀ ਇਹ ਆ, ਇਹਨਾਂ ਕਰਕੇ ਆ। ਸੋ ਉਹ ਇੱਕ ਤਾਂ ਉਹ ਲੱਗ ਰਿਹਾ। ਦੂਸਰਾ ਉਹਦੇ ਵਿੱਚ ਜਿਹੜਾ ਮੈਨੂੰ ਇਹ ਮਹਿਸੂਸ ਹੋਇਆ, ਉਹ ਜਦੋਂ ਕੋਈ ਵੀ ਜਨਰੇਸ਼ਨ ਬੜੇ ਸਟਰਗਲ ਤੋਂ ਬਾਅਦ ਇੱਕ ਜਗ੍ਹਾ ਬਣਾਉਂਦੀ ਹੈ ਕਿਸੇ ਸੁਸਾਇਟੀ ਦੇ ਵਿੱਚ, ਤੇ ਦੂਜੇ ਬੰਨੇ ਉਹਨਾਂ ਦੇ ਨਾਲ ਦੇ ਲੋਕ ਟਾਰਗੇਟ 'ਤੇ ਆ ਜਾਂਦੇ ਆ ਕਿਸੇ ਵੀ ਰੀਜ਼ਨ ਕਰਕੇ, ਉਹ ਆਪਦੇ ਆਪ ਨੂੰ ਉਹਨਾਂ ਨਾਲੋਂ ਇੱਕ ਅਲੱਗ ਦੱਸਣ ਦੀ ਕੋਸ਼ਿਸ਼ ਕਰਦੇ ਆ ਵੀ ਨਹੀਂ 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 ਅਸੀਂ ਨਹੀਂ ਇਹ ਹੈਗੇ, ਅਸੀਂ ਹੋਰ ਆ, ਵੀ ਇਹਨਾਂ ਕਰਕੇ ਜਿਹੜੀ ਸਾਡੀ ਜਿਹੜੀ ਮਿਹਨਤ ਦੇ ਨਾਲ ਜਿਹੜੀ ਜਗ੍ਹਾ ਅਸੀਂ ਲਈ ਆ, ਕਿਤੇ ਅਸੀਂ ਬੈਕ ਉਹ ਖੋਹ ਕੇ ਅਸੀਂ ਨਾ ਸ਼ਿਕਾਰ ਹੋ ਜਾਈਏ।
ਹੂੰ ਹੂੰ ਹੂੰ
ਸੋ ਉਹ ਉਹ ਜਿਹੜਾ ਇੱਕ ਦੂਜੇ ਤੋਂ ਆਪਦੇ ਆਪ ਨੂੰ ਵੱਖ ਕਰਨ ਦਾ ਰੁਝਾਨ ਆ, ਜਾਂ ਸਿਕਿਉਰ ਕਹਿ ਲਓ ਉਹਦੇ ਵਿੱਚ ਕਿਸੇ ਲੈਵਲ 'ਤੇ ਇਹ ਵੀ ਹੈਗਾ, ਪਰ ਉਹ ਬਹੁਤ ਵੱਡਾ ਫੈਕਟਰ ਨਹੀਂ ਹੈਗਾ ਬਈ ਪਤਾ ਨਹੀਂ ਇਹਨਾਂ ਨੇ ਜੋ ਜੋ ਚੀਜ਼ ਅਸੀਂ ਕਰ ਰਹੇ ਸੀ, ਜੋ ਜਗ੍ਹਾ ਸਾਨੂੰ ਮਿਲੀ ਸੀ, ਜੋ ਮਾਣ ਸਾਨੂੰ ਬੈਕ ਜਾਂਦੇ ਨੂੰ, ਉਹ ਵੀ ਸਾਡਾ ਖੁੱਸ ਰਿਹਾ ਹੈਗਾ।
ਹੂੰ
ਸੋ ਉਹ ਉਹਦੇ ਵਿੱਚ ਮਲਟੀਪਲ ਫੈਕਟਰ ਨੇ ਜਿਹਦੇ ਕਰਕੇ, ਪਰ ਇਸ ਫਿਲਮ ਦੇ ਰਾਹੀਂ ਮੈਂ ਉਹ ਜਿਹੜੀਆਂ ਚੀਜ਼ਾਂ ਦੀ ਵੀ ਕਿਵੇਂ ਵੇਵ ਕਿਵੇਂ ਕ੍ਰੀਏਟ ਹੁੰਦੀ ਆ, ਅਸੀਂ ਮਿਸ ਕਿਹੜੀਆਂ ਚੀਜ਼ਾਂ ਕਰ ਜਾਂਦੇ ਹਾਂ ਜਦੋਂ ਕੋਈ ਨੈਰੇਟਿਵ ਬਿਲਡ ਹੁੰਦਾ। ਹਰ ਬੰਦਾ ਜਿਹੜਾ ਉਹ ਨੈਰੇਟਿਵ ਦੇ ਫਲੋ 'ਚ ਜਾ ਰਿਹਾ ਹੁੰਦਾ, ਉਹਦੇ ਆਪਦੇ ਕੁਛ ਕਾਰਨ ਹੁੰਦੇ ਆ, ਕਿਸੇ ਦੇ ਪਰਸਨਲ ਐਕਸਪੀਰੀਅੰਸ ਹੁੰਦੇ ਆ, ਉਹਦੇ ਕਰਕੇ ਉਹ ਉਸ ਰਾਗ ਦੇ ਵਿੱਚ ਰਾਗ ਅਲਾਪਣ ਲੱਗ ਜਾਂਦਾ। ਪਰ ਅਸੀਂ ਭੁੱਲ ਜਾਂਦੇ ਹਾਂ ਉਹ ਜਿਹੜਾ ਸਾਰਾ ਨੈਰੇਟਿਵ ਸਿਰਜਣ ਵਾਲਾ ਉਹਦਾ ਜਿਹੜਾ ਵੱਡਾ ਮਕਸਦ ਆ, ਜੇ ਅਸੀਂ ਉਹ ਨਹੀਂ ਦੇਖ ਰਹੇ, ਉਹਦੇ ਵਿੱਚ ਫਿਰ ਅਸੀਂ ਇਹਨਾਂ ਤੋਂ ਬਾਅਦ ਸਾਡੀ ਵਾਰੀ ਆ ਸਕਦੀ ਹੁੰਦੀ ਹੈ।
ਤੁਹਾਡੇ ਹਿਸਾਬ ਨਾਲ ਇਹ ਸਾਰਾ ਜਿਹੜਾ ਪ੍ਰੋਸੈਸ ਆ, ਜਿੰਨਾ ਕੁਝ ਵੀ ਇਹ ਤਿੰਨ ਧਿਰਾਂ ਨੇ, ਤਿੰਨਾਂ ਦੇ ਆਪਣੇ ਆਪਣੇ ਉਹਨਾਂ ਦੇ ਮਤਲਬ ਵਿਚਾਰ ਨੇ ਕਿ ਆਹ ਠੀਕ ਆ, ਗਲਤ ਆ। ਸਟੂਡੈਂਟਸ ਜਾਂ ਜਿਹੜੇ ਕੱਚੇ ਆ, ਉਹਨਾਂ ਨੂੰ ਲੱਗਦਾ ਸਾਡੇ ਨਾਲ ਧੱਕਾ ਹੋਇਆ। ਸਰਕਾਰ ਆ, ਉਹ ਕਹਿੰਦੀ ਵੀ ਧੋਖਾ ਇਹਨਾਂ ਨੇ ਕੀਤਾ ਸਾਡੇ ਨਾਲ, ਅਸਲ ਦੇ ਵਿੱਚ ਅਸੀਂ ਪੜ੍ਹਨ ਲਈ ਸੱਦੇ ਸੀਗੇ, ਇਹ ਇੱਥੇ ਰਹਿਣ ਦੇ ਇਰਾਦੇ ਨਾਲ ਆਏ ਆ। ਇੱਥੇ ਵਾਲੇ ਇਹ ਕਹਿੰਦੇ ਆ ਵੀ ਸਰਕਾਰ ਨੇ ਵੀ ਇੰਨੇ ਜ਼ਿਆਦਾ ਸੱਦ ਲਏ ਤੇ ਜਿਹੜੇ ਆਏ ਸੀ ਇਹਨਾਂ ਨੂੰ ਵੀ ਸਮਝ ਨਹੀਂ ਸੀ, ਇਹਨਾਂ ਨੇ ਵੀ ਸਾਡਾ ਅਕਸ ਖਰਾਬ ਕਰ ਦਿੱਤਾ। ਤੁਹਾਡਾ ਜਿਹੜਾ ਵਿਚਾਰ ਆ, ਉਹ ਕੀ ਕਹਿੰਦਾ ਵੀ ਇਹ ਸਾਰੇ ਕੁਝ ਦੇ ਵਿੱਚ ਇੱਕ ਵੱਖਰੀ ਗੱਲ ਕਿਹੜੀ ਆ?
ਇਹਦੇ ਵਿੱਚ ਮੇਰੇ ਮੈਨੂੰ ਜੋ ਲੱਭਿਆ ਉਹ ਇਹ ਹੈਗਾ ਵੀ ਜਿਹੜੀ ਚੀਜ਼ ਕਹੀ ਜਾ ਰਹੀ ਆ ਉਹ ਐਗਜ਼ੈਕਟਲੀ ਉਵੇਂ ਹੈ ਨਹੀਂ। ਜਿਵੇਂ ਤੁਸੀਂ ਹੁਣ ਇੱਕ ਪੁਆਇੰਟ ਲੈਂਦਾ ਵੀ ਸਰਕਾਰ ਕਹਿੰਦੀ ਆ ਵੀ ਅਸੀਂ ਇਹਨਾਂ ਨੂੰ ਪੜ੍ਹਨ ਲਈ ਸੱਦਿਆ ਸੀਗਾ ਪਰ ਇਹ ਤਾਂ ਪੱਕੇ ਰਹਿਣ ਆ ਗਏ।
ਹੂੰ ਹੂੰ ਹੂੰ
ਇਹ ਇਹ ਬਿਲਕੁਲ ਗਲਤ ਗੱਲ ਆ। ਉਹ ਗਲਤ ਕਿਉਂ ਆ?
ਹੂੰ
ਕਿਉਂਕਿ ਇਹਦੇ ਐਵੀਡੈਂਸ ਪਏ ਆ। ਇਮੀਗ੍ਰੇਸ਼ਨ ਕੈਨੇਡਾ ਨੂੰ ਇਹ ਉਹਨਾਂ ਨੇ ਇਹਨੂੰ ਮਾਰਕੀਟ ਹੀ ਇਸ ਤਰੀਕੇ ਨਾਲ ਕੀਤਾ। ਇਹ ਇਹਨਾਂ ਨੇ ਨਹੀਂ ਧੋਖਾ ਕੀਤਾ, ਉਹਨਾਂ ਨੇ ਸੈੱਲ ਇਸ ਤਰੀਕੇ ਨਾਲ ਕੀਤਾ ਵੀ ਦੇਖੋ ਤੁਸੀਂ ਆਓ, ਤੁਹਾਡੇ ਲਈ ਸਟੈਪ ਵਨ ਆਹ, ਸਟੈਪ ਟੂ ਆਹ, ਇਹ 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 ਸਾਰੇ ਸਟੈਪਸ ਦੀ ਆਹ ਆਹ ਐਲੀਜੀਬਿਲਟੀ ਆ, ਤੁਸੀਂ ਪਾਸ ਕਰੋ ਤੇ ਤੁਹਾਡਾ ਆਹ ਪਾਥਵੇ ਹੈਗਾ। ਉਹ ਕੋਈ ਲੁਕਿਆ ਛਿਪਿਆ ਨਹੀਂ ਸੀਗਾ। ਤੇ ਸਾਰੇ ਜਿੰਨੇ ਆਪਾਂ ਜੇ ਪਿਛਲੀ ਥੋੜ੍ਹੀ ਜਿਹੀ ਵੀ ਇਮੀਗ੍ਰੇਸ਼ਨ ਦੇ ਹਿਸਟਰੀ 'ਚ ਚਲੇ ਜਾਈਏ, ਨਾਟ ਬਹੁਤ ਫਾਰ, ਪਿਛਲੇ ਵੀਹ ਸਾਲ ਦੀ 'ਚ, ਦਸ ਸਾਲ ਦੀ 'ਚ, ਈਵਨ ਮਿਨਿਸਟਰ ਲੈਵਲ 'ਤੇ ਇੰਨਾ ਅਦਾਰਿਆਂ 'ਤੇ ਆ ਕੇ, ਐਥਨਿਕ ਰੇਡੀਓ ਟੀਵੀਆਂ 'ਤੇ ਆ ਕੇ ਉਹ ਸਟੇਟਮੈਂਟਾਂ ਦਿੱਤੀਆਂ, ਟਵੀਟਸ ਪਏ ਆ, ਸਭ ਕੁਛ ਪਿਆ। ਉਹ ਗੱਲ ਅੱਜ ਇਹ ਕਹਿਣੀ ਵੀ ਨਹੀਂ ਇਹ ਪੜ੍ਹਨ ਲਈ ਆਏ ਸੀਗੇ, ਇਹ ਇਹ ਬਿਲਕੁਲ ਹੀ ਗਲਤ ਆ। ਨਾ ਤਾਂ ਇਸ ਤਰੀਕੇ ਨਾਲ ਇਹ ਉੱਥੇ ਮਾਰਕੀਟ ਹੋਇਆ, ਨਾ ਹੀ ਇੱਥੇ ਇਸ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਕੀਤਾ ਗਿਆ।
ਹੂੰ ਹੂੰ
ਜਿਸ ਤਰੀਕੇ ਨਾਲ ਇਸ ਇਸ ਚੀਜ਼ ਨੂੰ ਪੇਸ਼ ਕੀਤਾ ਗਿਆ, ਜਿਹਨੂੰ ਬੇਸ ਕਰਕੇ ਬੰਦਿਆਂ ਨੇ ਡਿਸੀਜਨ ਲਏ, ਚਾਹੇ ਉਹਨਾਂ ਨੇ ਔਖੇ ਹੋ ਕੇ ਲਏ, ਸੌਖੇ ਹੋ ਕੇ ਲਏ, ਉਹਨਾਂ ਨੇ ਜ਼ਮੀਨਾਂ ਵੇਚੀਆਂ, ਕੁਛ ਕੀਤਾ, ਪਰ ਉਹਨਾਂ ਨੇ ਇੱਕ ਜਿਹੜਾ ਵਿਜ਼ਨ, ਜਿਹੜੀ ਇੱਕ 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 ਚੀਜ਼ ਉਹਨਾਂ ਨੂੰ ਸੈੱਲ ਹੋਈ, ਉਸ ਚੀਜ਼ ਨੂੰ ਬੇਸ ਕਰਕੇ ਉਹਨਾਂ ਨੇ ਕੀਤਾ।
ਹੂੰ
ਤੇ ਉਹਨੂੰ ਅੱਜ ਇਸ ਤਰੀਕੇ ਨਾਲ ਕਹਿ ਦੇਣਾ ਵੀ ਨਹੀਂ ਨਹੀਂ ਇਹ ਇਹਨਾਂ ਨੇ ਧੋਖਾ ਕੀਤਾ, ਇਹ ਗਲਤ ਗੱਲ ਆ। ਦੂਜੀ ਚੀਜ਼, ਜਿੱਥੇ ਤੱਕ ਨੰਬਰਾਂ ਦੀ ਗੱਲ ਆ ਵੀ ਨੰਬਰ ਟੂ ਹਾਈ ਆ ਜਾਂ ਨੰਬਰ ਟੂ ਲੋ ਆ, ਜੇਕਰ ਤੁਸੀਂ ਇਕੱਲੇ ਨੰਬਰਾਂ ਨੂੰ ਅਲੱਗ ਕੱਢ ਕੇ ਦੇਖੋਗੇ, ਜਿਹੜੇ ਕਾਰਨ ਕਰਕੇ ਸਾਨੂੰ ਇਮੀਗ੍ਰੇਸ਼ਨ ਚਾਹੀਦੀ ਆ, ਤੁਸੀਂ ਉਹ ਫੈਕਟਰ ਨੂੰ ਫੈਕਟਰ ਇਨ ਨਹੀਂ ਕਰੋਗੇ, ਜਿਹੜਾ ਸਾਡੀ ਪਾਪੂਲੇਸ਼ਨ ਦਾ ਗਰੋਥ ਰੇਟ ਆ, ਜਿਹੜੀ ਸਾਡੀ ਨੀਡ ਆ, ਜਿਹੜਾ ਸਾਡਾ ਬੇਬੀ ਬੂਮਰਸ ਦਾ ਇੱਕ ਸੈਕਸ਼ਨ ਆ ਜਿਹੜਾ ਆਊਟ ਹੋ ਰਿਹਾ, ਉਹ ਸਾਰੀਆਂ ਫੈਕਟਰਸ ਨੂੰ ਬਰਾਬਰ ਰੱਖ ਕੇ ਨਹੀਂ ਦੇਖੋਗੇ, ਓਨਾ ਚਿਰ ਤੁਸੀਂ ਉਹਦੀ ਸਹੀ ਪਿਕਚਰ ਨਹੀਂ ਦੇਖੋਗੇ ਵੀ ਸਾਡੀ ਐਕਚੁਅਲੀ ਨੀਡ ਕੀ ਆ।
ਹੁਣ ਜਿਹੜੀ ਉਹ ਐਕਸਪਰਟ, ਚਾਹੇ ਉਹ ਪੋਲੀਟੀਸ਼ੀਅਨ ਹੈ ਵੀ ਨਹੀਂ ਪਰ ਇਸ ਫੀਲਡ ਦੇ ਐਕਸਪਰਟ ਨੇ, ਉਹ ਜਿਹੜਾ ਡੇਟਾ ਵਾ ਉਹ ਬਿਲਕੁਲ ਡਿਫਰੈਂਟ ਤਸਵੀਰ ਪੇਸ਼ ਕਰਦਾ। ਹਾਂ, ਕਿਉਂਕਿ ਇੱਕ ਗਲੋਬਲੀ ਮਾਹੌਲ ਬਣ ਗਿਆ ਜਿੱਥੇ ਇਮੀਗ੍ਰੈਂਟ ਨਹੀਂ ਵੀ ਹੈਗੇ, ਜਿੱਥੇ ਇੰਨੇ ਬੰਦੇ ਨਹੀਂ ਵੀ ਗਏ, ਸਮੱਸਿਆ ਉੱਥੇ ਵੀ ਇਹੋ ਜਿਹੀਆਂ ਹੈਗੀਆਂ, ਚਾਹੇ ਅਫੋਰਡੇਬਿਲਿਟੀ ਦੀ ਆ, ਦੂਸਰੇ ਕ੍ਰਾਈਸਿਸ ਉੱਥੇ ਵੀ ਆ, ਕਿਉਂਕਿ ਇੱਥੇ ਇਸ ਕ੍ਰਾਈਸਿਸ ਨੂੰ ਬਹੁਤ ਸੌਖੇ ਤਰੀਕਿਆਂ ਦੇ ਨਾਲ ਇਹਨਾਂ ਨੂੰ ਉਹਦਾ ਸਕੇਪਗੋਟ ਬਣਾਇਆ ਜਾ ਸਕਦਾ ਸੀ, ਉਹ ਬਣਾਇਆ ਗਿਆ ਵਾ।
ਹੂੰ ਜਿਹੜੀ ਤੁਹਾਡੇ ਮੈਨੂੰ ਵਿਚਾਰ ਲੱਗਦੇ, ਤੁਸੀਂ ਸਾਰੇ ਕੁਝ ਨੂੰ ਵੱਡੇ ਉਹਦੇ ਵਿੱਚ ਰੱਖ ਕੇ ਦੇਖ ਰਹੇ ਹੋ ਕਿ ਸਾਰੇ ਦੇਸ਼ਾਂ ਦੇ ਵਿੱਚ ਹੀ ਜਾਂ ਮੁਲਕ ਦੇ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਕੁਝ ਹੋ ਗਿਆ, ਤੇ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਯੂ ਐਨ ਦੇ ਵਿੱਚ ਭਾਸ਼ਣ ਦਿੰਦੇ ਆ ਵੀ ਇਹ ਤੁਹਾਡਾ ਜਿਹੜਾ ਮਾਈਗ੍ਰੇਸ਼ਨ ਵਾਲਾ ਕੰਮ ਸੀ ਇਹ ਗਲਤ ਸੀ, ਇਹਨੂੰ ਬੰਦ ਕਰੋ, ਜਿਹੜਾ ਜਿੱਥੇ ਜੰਮਿਆ ਜਿੱਥੇ ਹੈਗਾ ਉੱਥੇ ਹੀ ਰਹੇ।
ਯਾ
ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਫਿਰ ਇਹ ਜੇ ਹਰ ਥਾਂ ਦੇ ਉੱਤੇ ਵਿਰੋਧ ਹੋ ਰਿਹਾ ਤਾਂ ਫਿਰ ਲੋਕਾਂ ਨੂੰ ਮੂਵ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਆਪਣੇ ਦੇਸ਼ 'ਚ ਉੱਥੇ ਹੀ ਰਹੇ?
ਜੇ ਤਾਂ ਤੁਸੀਂ ਹਿਊਮਨ ਹਿਸਟਰੀ ਤੇ ਜਾਓ ਹਨਾ, ਮਾਈਗ੍ਰੇਸ਼ਨ ਹਿਊਮੈਨਿਟੀ ਦਾ ਪਾਰਟ ਆ।
ਹੂੰ
ਹੁਣ ਇੱਕ ਜਿਹੜਾ ਪਿੰਡ 'ਚ ਬੰਦਾ ਪੈਦਾ ਹੁੰਦਾ, ਉਹ ਆਪਦੇ ਬੈਟਰ ਫਿਊਚਰ ਲਈ ਉਹ ਸ਼ਹਿਰ 'ਚ ਜਾਂਦਾ, ਸ਼ਹਿਰ ਵਾਲਾ ਅੱਗੇ ਜਾਂਦਾ।
ਹੂੰ
ਜੇ ਇਹ ਮਾਈਗ੍ਰੇਸ਼ਨ ਐਕਚੁਅਲੀ ਇਹ ਨਾ ਹੁੰਦੀ ਤਾਂ ਜਿਹੜੇ ਜਿੱਥੇ ਜਿੱਥੇ ਅੱਜ ਟਰੰਪ ਬੈਠ ਕੇ ਖੜ੍ਹ ਕੇ ਗੱਲ ਕਰ ਰਿਹਾ ਵੀ ਇਹ ਹੁਣ ਨਹੀਂ ਹੋਣਾ ਚਾਹੀਦਾ, ਇੱਥੇ ਕੀ ਸੀਗਾ ਪਹਿਲਾਂ?
ਹੂੰ
ਇਹ ਸਾਰੇ ਨਾਰਥ ਅਮਰੀਕਾ 'ਚ ਸੀ ਕੀ?
ਹੂੰ ਬਿਲਕੁਲ।
ਠੀਕ ਆ, ਇਹਨੂੰ ਆ ਕੇ ਬ੍ਰਿਟਿਸ਼ ਨੇ ਤੇ ਫਰੈਂਚ ਨੇ ਉਹਨੂੰ ਕਲੋਨੀ ਬਣਾਇਆ ਤੇ ਉਦੋਂ ਬਾਅਦ ਸਾਰਾ ਯੂਰਪ ਮਾਈਗ੍ਰੇਟ ਕਰਕੇ ਇੱਥੇ ਆਇਆ ਜਾਂ ਲਿਆਂਦਾ ਗਿਆ।
ਹੂੰ ਹੂੰ
ਮਾਈਗ੍ਰੇਸ਼ਨ ਤਾਂ ਇੱਕ ਹਿਊਮੈਨਿਟੀ ਦਾ ਪਾਰਟ ਹੈਗਾ ਹੈ ਨਾ, ਤੇ ਇੱਕ ਇਹਨੂੰ ਇੱਕ ਹਿਊਮਨ ਰਾਈਟਸ ਦੇ ਤੌਰ ਤੇ ਦੇਖਣਾ ਚਾਹੀਦਾ, ਕਿਉਂਕਿ ਤੁਸੀਂ ਤੁਸੀਂ ਕਿਹੜੇ ਆਧਾਰ ਤੇ ਕਹਿ ਸਕਦੇ ਹੋ ਵੀ ਮੈਂ ਇਸ ਧਰਤੀ ਨੂੰ ਓਨ ਕਰਦਾ, ਇਸ ਤੇ ਵੀ ਮੈਂ ਇੱਥੇ ਜੰਮਿਆ, ਇਹ ਸਿਰਫ ਇੱਕ ਇਹ ਰਾਈਟ ਹੈਗਾ ਜਾਂ ਕੋਈ ਹੋਰ ਸਾਡੀ ਸਬਸਕ੍ਰਿਪਸ਼ਨ ਹੈਗੀ ਆ ਉਹਦੀ?
ਹੂੰ ਹੂੰ ਹੂੰ
ਜੇ ਉਹ ਹੈਗੀ ਆ ਫਿਰ ਉਹ ਉਹ ਤਾਂ ਸਾਰੇ ਨਾਰਥ ਅਮਰੀਕਾ ਤੇ ਈਵਨ ਇੰਡੀਜਨਸ ਤੇ ਵੀ ਲਾਗੂ ਹੁੰਦੀ ਆ।
ਹੂੰ ਹੂੰ
ਉਹ ਵੀ ਪੱਚੀ ਹਜ਼ਾਰ ਸਾਲ ਪਹਿਲਾਂ ਹੀ ਆਏ ਆ ਨਾ ਇੱਥੇ ਤਾਂ, ਇਸ ਕੰਟੀਨੈਂਟ ਦੇ ਵਿੱਚ ਤਾਂ ਉਹ ਪੱਚੀ ਹਜ਼ਾਰ ਸਾਲ ਪਹਿਲਾਂ ਆਏ ਆ, ਦੂਸਰੇ ਬਾਰਾਂ ਚੌਦਾਂ ਹਜ਼ਾਰ ਉਦੋਂ ਬਾਅਦ ਚ ਆਏ ਆ।
ਹੂੰ ਹੂੰ ਹੂੰ
ਸੋ ਕੈਨੇਡਾ ਦੇ ਵਿੱਚ ਤਿੰਨ ਸਾਢੇ ਤਿੰਨ ਸੌ ਸਾਲ ਦੀ ਕਹਾਣੀ ਆ ਸਾਰੀ, ਤੇ ਫਿਰ ਫਿਰ ਉਹ ਰਾਈਟ ਤਾਂ ਕਿਸੇ ਕੋਲ ਵੀ ਨਹੀਂ ਰਿਹਾ ਵੀ ਮੈਂ ਆ ਸਕਦਾ, ਦੂਸਰਾ ਨਹੀਂ ਆ ਸਕਦਾ।
ਚੌਦਾਂ ਸੌ ਕੁਛ। ਹੂੰ
ਇਹ ਰਾਈਟ ਉਹਨੂੰ ਕਿਹਨੇ ਦਿੱਤਾ?
ਕੀ ਫਿਰ ਇਹ ਗੱਲ ਨਹੀਂ ਸਹੀ ਕਿ ਜਿਹੜੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਜਿਹੜੇ ਨਿਯਮ ਉਹ ਬਣਾਉਂਦੀ ਆ, ਲੋਕਤੰਤਰਿਕ ਢਾਂਚੇ ਦੇ ਨਾਲ ਅਸੀਂ ਬੰਦੇ ਚੁਣ ਲਏ, ਇੱਕ ਦੇਸ਼ ਨੂੰ ਚੱਲਣਾ ਤਾਂ ਕਿਸੇ ਨਿਯਮ 'ਚ ਹੀ ਪਊਗਾ। ਉਸ ਦੇਸ਼ ਦੀ ਸਰਕਾਰ ਨੇ ਉਸ ਦੇਸ਼ ਦੇ ਹਿੱਤ ਦੇ ਵਿੱਚ ਜਿਹੜੇ ਫੈਸਲੇ ਲੈ ਲਏ, ਸਾਨੂੰ ਉਹ ਮੰਨ ਲੈਣੇ ਚਾਹੀਦੇ ਆ। ਜੇ ਉਹ ਫੈਸਲੇ ਸਹੀ ਨਹੀਂ ਆ ਤੇ ਅਗਲੀ ਵਾਰੀ ਚੁਣ ਕੇ ਹੋਰ ਲੈ ਆਓ, ਵੀ ਫੇਰ ਸਾਨੂੰ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਕਿ ਜੇ ਇਹ ਸਰਕਾਰ ਨੇ ਪਹਿਲਾਂ ਸੱਦਿਆ, ਹੁਣ ਉਹ ਕਹਿ ਰਿਹਾ ਕਿ ਨਹੀਂ ਜੀ ਸਾਡੇ ਗੜਬੜ ਹੋ ਗਈ ਆ ਤੇ ਅਸੀਂ ਇਹਨੂੰ ਨਹੀਂ ਕਰ ਰਹੇ। ਇੱਦਾਂ ਨਹੀਂ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਆ। ਜਿਹੜਾ ਰੂਲ ਆਫ ਲਾ ਵਾ, ਐਟ the and ਤਾਂ ਪ੍ਰਵੇਲ ਤਾਂ ਕਰਨਾ ਹੈਗਾ। ਜੇ ਤੁਸੀਂ ਕਿਸੇ ਸੁਸਾਇਟੀ ਨੂੰ ਗਵਰਨ ਤਾਂ ਕਰਨਾ ਨਾ, ਉਹਨੂੰ ਚਲਾਉਣਾ ਤਾਂ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਸਭ ਤੋਂ ਇੰਪੋਰਟੈਂਟ ਆ ਇਹ ਦੇਖਣਾ ਹੁੰਦਾ ਵੀ ਜਿਹੜਾ ਵੀ ਕਾਨੂੰਨ ਬਣ ਰਿਹਾ, ਉਹ ਕਾਨੂੰਨ ਦਾ ਇੰਟੈਂਟ ਕੀ ਆ। ਜੇ ਸਿਰਫ ਇਹ ਕਹਿ ਦੇਣਾ ਵੀ ਕਾਨੂੰਨ ਠੀਕ ਆ, ਫਿਰ ਤਾਂ ਟਾਡਾ ਪੋਟਾ ਵੀ ਠੀਕ ਆ, ਫਿਰ ਉਹਦੇ ਖਿਲਾਫ ਤਾਂ ਬਿਲਕੁਲ ਨਹੀਂ ਬੋਲਣਾ ਚਾਹੀਦਾ। ਫਿਰ ਤਾਂ ਰੈਜ਼ੀਡੈਂਸ਼ੀਅਲ ਸਕੂਲ ਲਈ ਅੱਜ ਸਾਨੂੰ ਮਾਫੀ ਮੰਗਣ ਦੀ ਵੀ ਜ਼ਰੂਰਤ ਨਹੀਂ ਸੀ।
ਹੂੰ
ਉਹ ਵੀ ਤਾਂ ਕਾਨੂੰਨ ਸਟੇਟ ਨੇ ਚਰਚ ਦੇ ਨਾਲ ਰਲ ਕੇ ਹੀ ਬੰਦਿਆਂ ਨੂੰ ਇਹ ਕਿਹਾ ਵੀ ਅਸੀਂ ਇਹਨਾਂ ਨੂੰ ਇਹਨਾਂ ਨੂੰ ਐਲੀਵੇਟ ਕਰ ਰਹੇ ਹਾਂ ਉਹਨਾਂ ਦੇ ਕਲਚਰ ਨਾਲੋਂ ਤੋੜ ਕੇ ਕੀ ਹੋਇਆ।
ਹੂੰ
ਸੋ ਜੇਕਰ ਸਾਨੂੰ ਕਾਨੂੰਨ ਦੇ ਵਿੱਚ ਇਟਸੈਲਫ ਦਿਸ ਰਿਹਾ ਬਈ ਇਹਦੇ ਵਿੱਚ ਇੱਕ ਨਸਲਵਾਦ ਆ, ਇੱਕ ਭੇਦ ਆ, ਇੱਕ ਇੱਕ ਇਹਦੇ ਵਿੱਚ ਇਹ ਜਸਟ ਨਹੀਂ ਹੈਗਾ, ਸੋ ਉੱਥੇ ਸਿਰਫ ਇਹ ਕਹਿ ਦੇਣਾ ਵੀ ਕਿਉਂਕਿ ਇਹ ਕਾਨੂੰਨ ਆ ਵੀ ਇਹ ਓਕੇ ਆ, ਨਹੀਂ, ਇਹ ਵੀ ਹੈ ਨਹੀਂ ਵੀ ਤੁਸੀਂ ਜੇ ਹਰ ਚੀਜ਼ ਨੂੰ ਲੱਦੀ ਜਾਓ।
ਹੂੰ ਹੂੰ
ਪਰ ਇਸ ਫਿਲਮ ਦੇ ਵਿੱਚ ਹਿਸਟੋਰੀਕਲੀ ਇਹ ਦੇਖਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਵੀ ਜਿਹਨੂੰ ਅਸੀਂ ਕਾਨੂੰਨ ਕਹਿੰਦੇ ਆ, ਕਾਨੂੰਨ ਤਾਂ ਜ ਕਾਨੂੰਨ ਦੇ ਹਿਸਾਬ ਨਾਲ ਹੀ ਜਿਹੜਾ ਜਹਾਜ਼ ਮੋੜਿਆ ਗਿਆ ਸੀ ਇੱਥੋਂ, ਪਰ ਅੱਜ ਸਟੇਟ ਵੀ ਉਹਦੇ ਲਈ ਮਾਫੀ ਮੰਗ ਰਹੀ ਆ ਤੇ ਅਸੀਂ ਵੀ ਕਰ ਰਹੇ ਹਾਂ।
ਹੂੰ
ਪਰ ਉਹ ਆਪਾਂ ਨੂੰ ਪਤਾ ਵੀ ਉਹ ਜਿਹੜਾ ਕਾਨੂੰਨ ਆ ਉਹਦਾ ਪਰਪਸ ਕੁਛ ਹੋਰ ਸੀਗਾ, ਉਹ ਕਾਨੂੰਨ ਕਿਸੇ ਖਾਸ ਮਕਸਦ ਲਈ ਬਣਾਇਆ ਸੀ। ਸੋ ਉੱਥੇ ਉਹ ਉਹ ਕਰਨਾ ਵੀ ਤਾਂ ਸਿਵਲ ਸੁਸਾਇਟੀ ਦਾ ਹੀ ਫਰਜ਼ ਆ।
ਜੀ ਜੀ ਸਰਦਾਰ ਸੁਖਦੀਪ ਸਿੰਘ ਜੀ, ਆਖਰ ਦੇ ਵਿੱਚ ਸਾਨੂੰ ਇੱਕ ਵਾਰੀ ਇਹਦਾ ਸਮਾਂ, ਸਥਾਨ ਤੇ ਫਿਲਮ ਬਾਰੇ ਜ਼ਰੂਰ ਦੱਸਿਓ ਜੀ ਸਾਡੇ ਦਰਸ਼ਕਾਂ।
ਹਾਂਜੀ, ਜਿਹੜੇ ਆਪਣੀ ਲੋਅਰ ਮੇਨਲੈਂਡ 'ਚ ਅਕਤੂਬਰ ਬਾਰਾਂ ਦਿਨ ਐਤਵਾਰ ਕੁਇੰਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦਾ ਲੈਂਗਲੀ ਕੈਂਪਸ ਆ, ਜਿਹੜਾ ਕਿ ਆਪਾਂ ਜਿਹਨੂੰ ਨੰਬਰ ਦਸ ਹਾਈਵੇ ਕਹਿ ਦਿੰਦੇ ਹਾਂ, ਲੈਂਗਲੀ ਬਾਈਪਾਸ, ਉਹਦੇ ਉੱਪਰ ਆ।
ਜੀ ਜੀ ਜੀ
ਉੱਥੇ ਦੁਪਹਿਰ ਬਾਅਦ ਇੱਕ ਵਜੇ ਤੇ ਸ਼ਾਮ ਨੂੰ ਚਾਰ ਵਜੇ ਇਹ ਦਿਖਾਈ ਜਾ ਰਹੀ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਧੰਨਵਾਦ ਜਸਕਰਨ।
ਸ਼ੁਕਰੀਆ ਜੀ। ਦੋਸਤੋ, ਸਰਦਾਰ ਸੁਖਦੀਪ ਸਿੰਘ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਸਤਲੁਜ ਡਾਟ ਕਾਮ, ਸੱਤ ਐਲ ਯੂ ਜੀ, ਉਹਦੇ ਉੱਤੇ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਆਪਣੀਆਂ ਟਿਕਟਸ ਬੁੱਕ ਕਰ ਸਕਦੇ ਹੋ ਜਾਂ ਕੋਈ ਜਾਣਕਾਰੀ ਚਾਹੀਦੀ ਹੈ ਤੁਸੀਂ ਕਾਲ ਵੀ ਕਰ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।